ਨੂੰ ਸਵਾਗਤ ਹੈ ਤੁਹਾਡਾ ਆਪਣੇ YouTube channel technical plumber ਤੇ ਜੀ। ਅੱਜ ਆਪਾਂ ਪਹੁੰਚੇ ਜੀ ਪਿੰਡ ਘਾਸੀਵਾਲ ਵਿਖੇ। ਇਹ ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ ਜੀ। ਆਪਾਂ ਪਹਿਲਾਂ ਬਲੌਗ ਵੀ ਪਾ ਚੁੱਕੇ ਇਹਨਾਂ ਦਾ। ਇਹ ਮੇਨ ਹਾਲ ਲਾ ਰਹੇ ਹਾਂ ਜੀ ਆਪਾਂ, ਤੁਹਾਨੂੰ ਲਾਈਵ ਦਿਖਾਵਾਂਗੇ ਅੱਜ ਕੀ ਕੀ ਕੰਮ ਕੀਤਾ ਆਪਾਂ ਨੇ। ਇਹ ਆਪਾਂ ਨੇ ਲਾਇਆ ਜੀ ਇੱਕ ਸਾਈਡ ਤੇ ਤਿੰਨ, ਇਹ ਦੋ ਕੋਠੀਆਂ ਜੀ। ਤੁਹਾਨੂੰ ਫਰੰਟ ਦਿਖਾ ਦਿੰਦੇ ਦਾ ਕੋਠੀਆਂ ਦਾ। ਇਹ ਦੋਨੇ ਕੋਠੀਆਂ ਘਾਸੀਵਾਲ ਦੀ ਫਿਰਨੀ ਤੇ ਬਣੀਆਂ ਹੋਈਆਂ ਜੀ। ਅਮਰੂ ਕੋਟੜੇ ਜਾਂਦੇ ਜਦੋਂ ਆਪਾਂ, ਬਾਹਰਲੀ ਫਿਰਨੀ ਤੇ ਸੜਕ ਦੇ ਉੱਤੇ ਹੀ ਬਣੀਆਂ ਹੋਈਆਂ ਨੇ। ਬਹੁਤ ਹੀ ਘੈਂਟ ਕੰਮ ਆ ਜੀ। ਦੋ ਕੋਠੀਆਂ ਨੇ, ਨਕਸ਼ਾ ਵੀ ਬਹੁਤ ਸੋਹਣਾ ਜੀ ਕੋਠੀਆਂ ਦਾ ਤੇ ਮੇਨ ਸੜਕ ਦੇ ਉੱਤੇ ਬਣੀਆਂ ਨੇ। ਬੈਕ ਸਾਈਡ ਤੋਂ ਇਹਦੇ ਨਾਲ ਲੱਗਦੀਆਂ ਨੇ ਜੀ, ਜਿਹੜਾ ਗੰਦਾ ਨਾਲਾ ਜਾਂਦਾ। ਇੱਥੇ ਆਪਾਂ ਪਾ ਰਹੇ ਹਾਂ ਜੀ ਸੀਵਰੇਜ ਤੇ ਆਪਾਂ ਇੱਥੇ ਚੈਂਬਰ ਲਾਏ ਨੇ ਜੀ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ 'ਚ ਆਪਾਂ ਪਾਣੀ ਛੱਡ ਕੇ ਵੀ ਦਿਖਾਵਾਂਗੇ ਤੁਹਾਨੂੰ। ਇੱਕ ਲਾਇਆ ਜੀ, ਇੱਕ ਇੱਥੇ ਆ ਗਿਆ ਜੀ ਆਪਣਾ ਚੈਂਬਰ। ਇਹ ਟੋਟਲ ਲਾਏ ਨੇ ਆਪਾਂ ਨੇ ਜੀ, ਇੱਕ ਕੋਠੀ 'ਚ ਤਿੰਨ ਤੇ ਦੋਨਾਂ 'ਚ ਛੇ ਲੱਗੇ ਨੇ। ਤੇ ਇੱਕ ਆ ਗਿਆ ਜੀ ਆਪਣਾ ਇੱਥੇ। ਇਹ ਆਪਾਂ ਜਿਹੜੀਆਂ ਕੰਕਰੀਟ ਦੀਆਂ ਹੌਦੀਆਂ ਬਣਾ ਦਿੰਦੇ ਜੀ, ਉਹਨਾਂ ਦੀ ਸਲਾਬ ਤੋਂ ਬਚਣ ਦੇ ਲਈ ਜਾਂ ਇੱਟਾਂ ਦੀਆਂ ਹੌਦੀਆਂ ਬਣਾ ਦਿੰਦੇ ਹਾਂ। ਕਈ ਵਾਰੀ ਕਸਟਮਰ ਦਾ ਆਪਾਂ ਨੂੰ ਲਾਂਭਾ ਆ ਜਾਂਦਾ ਵੀ ਕੋਈ ਜਾਂ ਪਾਣੀ ਲੀਕ ਹੋ ਗਿਆ ਜਾਂ ਪਲਸਤਰ ਲਹਿ ਗਿਆ ਵਿੱਚੋਂ, ਪਾਣੀ ਖਾਣ ਲੱਗ ਗਈਆਂ ਹੌਦੀਆਂ। ਉਹਨਾਂ ਦੇ ਹੱਲ ਦੇ ਲਈ ਆਪਾਂ ਨੇ ਇਹ ਨਵੀਆਂ ਹੌਦੀਆਂ ਮੰਗਵਾਈਆਂ ਨੇ ਜੀ ਇੱਥੇ। ਇਹ ਸੁਪਰੀਮ ਕੰਪਨੀ ਦੇ ਨੇ ਜੀ। ਇਹ ਤੁਸੀਂ ਦੇਖ ਸਕਦੇ ਹੋ, PVC ਆ, ਬਹੁਤ ਵਧੀਆ ਹੌਦੀਆਂ ਨੇ ਇਹ। ਵਧੀਆ ਮਟੀਰੀਅਲ ਯੂਜ਼ ਕੀਤਾ ਹੋਇਆ ਜੀ ਇਹਦੇ ਵਿੱਚ। ਇਹ ਰਹੀ ਆਪਣੀ ਇੱਕ ਪਹਿਲੀ ਹੌਦੀ ਤੇ ਇੱਧਰੋਂ ਇਹ ਰਹੀ ਆਪਣੀ 2 ਨੰਬਰ ਤੇ ਉਹ ਸਿਰੇ ਤੇ ਦਿਖਾ ਦਿੰਦੇ ਜੀ ਤੁਹਾਨੂੰ ਆਪਣੀ ਇਹ ਹੈਗੀ ਤੀਜੀ ਹੌਦੀ। ਇਹ ਆਪਣੀ ਇੱਕ ਕੋਠੀ ਦੀ ਹੈ ਜੀ। ਸਾਰੀ ਸੀਵਰੇਜ ਆਪਣੀ ਬਾਹਰ ਦੀ ਆ ਤੇ ਅੰਦਰ ਦੀ ਆਪਾਂ ਨੇ ਸਿਰਫ ਜਿਹੜੇ ਬਾਥਰੂਮ ਆ, ਜਿਹੜਾ ਆਹ ਵਿੰਡੋ ਦੇਖ ਰਹੇ ਹੋ ਤੁਸੀਂ, ਇਹ ਬਾਥਰੂਮ ਆ, ਇਹ 'ਚੋਂ ਸਿਰਫ 5-6 ਫੁੱਟ ਦਾ ਪੀਸ ਆਊ ਆਪਣਾ ਬਾਹਰ, ਉਹ ਵੀ ਆਪਾਂ ਬਾਹਰ ਘੁਮਾ ਲਿਆ। ਤੇ ਦੂਸਰੀ ਸਾਈਡ ਆਪਾਂ ਦਿਖਾ ਦਿੰਦੇ ਤੁਹਾਨੂੰ, ਉਹਦੇ ਵਿੱਚ ਕੰਕਰੀਟ ਪੈ ਕੇ ਜਿਹੜੀਆਂ ਸਾਰੀਆਂ ਹੌਦੀਆਂ ਨੇ ਉਹ ਤਿਆਰ ਹੋ ਚੁੱਕੀਆਂ ਨੇ ਜੀ। ਇੱਕ ਹੌਦੀ ਆਪਣੀ ਆਹ ਪਈ ਆ, ਇਹ ਇਹਦਾ ਢੱਕਣ ਹੁੰਦਾ ਇਹਨੂੰ ਕਵਰ ਕਰਨ ਦੇ ਲਈ।
ਦੇਖੋ ਜੀ, ਢੱਕਣ ਵੀ ਬਹੁਤ ਹੈਵੀ ਨੇ ਜੀ। ਇੱਕ ਇਹਦੇ ਨਾਲ ਹੋਰ ਕੜਾ ਦਿੱਤਾ ਹੁੰਦਾ ਜੀ, ਉਹ ਤੁਹਾਨੂੰ ਦਿਖਾਉਂਦੇ ਆਪਾਂ ਉੱਧਰ। ਇਹ ਮਿਸਤਰੀ ਆਪਣੇ ਬਾਲੀ ਮਿਸਤਰੀ ਜੀ, ਇਕਬਾਲ ਸਿੰਘ ਧਾਲੀਵਾਲ। ਇਹ ਕੜਾ ਇਹਦੇ ਜੈਨ ਲੱਗਿਆ ਹੋਇਆ। ਇਹ ਆਪਾਂ ਕਈ ਵਾਰ ਜੇ ਜ਼ਿਆਦਾ ਨੀਵੀਆਂ ਲਾਉਣੇ ਆ ਜੀ ਹੌਦੀਆਂ, ਤਾਂ ਫਰਸ਼ ਦੇ ਵਿੱਚ ਇਹਦੇ ਕੱਟ ਦਿੱਤੇ ਹੋਏ ਨੇ, ਇਹ ਤੁਸੀਂ ਦੇਖ ਸਕਦੇ ਹੋ। ਆਪਾਂ ਉਹਨੂੰ ਜਿੱਥੋਂ ਮਰਜ਼ੀ ਵੱਢ ਸਕਦੇ ਹਾਂ ਤੇ ਫਿਰ ਉੱਥੇ ਜਿੰਨਾ ਆਪਣਾ ਬਣਦਾ ਗਾ ਸਾਈਜ਼ ਫਰਸ਼ ਦਾ, ਉੱਚਾ ਨੀਵਾਂ ਲੇਵਲ ਆ, ਉੱਥੇ ਹੀ ਆਪਾਂ ਢੱਕਣ ਦੇ ਸਕਦੇ ਹਾਂ। ਇਹ ਆਪਣੀ ਰਲਾਈ ਪਈ ਆ ਜੀ ਬਜਰੀ। ਹੁਣ ਆਪਾਂ ਖਾ ਕੇ ਹਟੇ ਸੀ ਰੋਟੀ। ਤੇ ਦੂਸਰੀ ਕੋਠੀ ਦੇ ਵੀ ਉਵੇਂ ਹੀ ਆ, ਸੇਮ ਆ, ਉਹਦੀ ਵੀ ਇੱਕ ਹੌਦੀ ਉਹ ਆ ਗਈ। ਤੇ ਇਹ ਆਪਾਂ ਕੰਕਰੀਟ ਪਾ ਚੁੱਕੇ ਆ, ਉਹ ਆਪਾਂ ਹਾਲੇ ਤਿਆਰੀ ਕੀਤੀ ਹੋਈ ਆ, ਤੁਹਾਨੂੰ ਤਾਂ ਕਰਕੇ ਦਿਖਾ ਰਹੇ ਆ। ਤੇ ਦੂਜੀ ਹੌਦੀ ਇਹ ਆ ਗਈ, ਇਹ ਵੀ ਪੂਰੀ ਤਿਆਰ ਆ ਜੀ ਆਪਣੀ। ਤੇ ਤੀਸਰੀ ਆਪਾਂ ਲਾਈ ਹੈ ਜੀ ਇਹ 'ਚ ਅੱਜ। ਇਹਦੇ ਵਿੱਚ ਵੀ ਕੋਈ ਜ਼ਿਆਦਾ ਪਾਈਪ ਨਹੀਂ ਆਪਣਾ ਪਿਆ, ਸਾਰੀ ਸੀਵਰੇਜ ਬਾਹਰ ਦੀ ਹੋਣ ਕਰਕੇ ਇਹ ਜਿਹੜੀ ਪਾਈਪ ਆ ਰਿਹਾ ਅੰਦਰੋਂ, ਇੱਕ ਤਾਂ ਉੱਪਰ ਤੋਂ ਇਹ 'ਚ ਪੰਤਾਲਾ ਆ ਗਿਆ ਜੀ। ਇਹ ਆਪਾਂ ਨੇ ਜੋੜਿਆ ਬਾਈ ਟੀ ਲਾ ਕੇ, ਦੇਖੋ ਜੀ, ਉੱਪਰ ਤੋਂ ਬਾਈ ਟੀ ਲਾ ਕੇ ਜੋੜਿਆ। ਸਿੱਧੀ ਆਪਣੇ ਟੀ ਨਹੀਂ ਲਾਈ ਇਹ 'ਚ ਹੇਠਾਂ, ਕਿਉਂਕਿ ਪਾਣੀ ਦੀ ਟੱਕਰ ਦਾ ਖਤਰਾ ਰਹਿੰਦਾ ਵੀ ਅੰਦਰ ਨਾ ਪਾਣੀ ਜਾਵੇ। ਤੇ ਆਹ ਵਿੰਡੋ ਦੇਖ ਰਹੇ ਹੋ, ਇਹ ਰਸੋਈ ਦੀ ਆ। ਬਸ ਇਹਦੇ ਉੱਥੇ ਖੂੰਜੇ 'ਚ ਅੰਦਰਲੀ ਸਾਈਡ ਸਿੰਕ ਨੇ, ਉੱਥੋਂ ਇਹ ਬਾਹਰ ਕੱਢ ਲਿਆ ਜੀ ਆਪਣੇ ਪਾਣੀ। ਤੇ ਬਾਕੀ ਸੀਵਰੇਜ ਇੱਥੋਂ ਉਹ ਸਾਹਮਣੇ ਸੜਕ ਦੇ ਨਾਲ ਨਾਲਾ, ਉਹਦੇ ਵਿੱਚ 5 ਇੰਚੀ ਪਾਈਪ ਧਰ ਕੇ ਲੈ ਕੇ ਜਾਵਾਂਗੇ। ਦੁਬਾਰਾ ਤੋਂ ਤੁਹਾਨੂੰ ਇੱਧਰੋਂ ਦਿਖਾ ਦਿੰਦੇ ਜੀ ਫਰੰਟ ਇਹਦਾ। ਕੋਠੀਆਂ ਦਾ ਫਰੰਟ ਬਹੁਤ ਸੋਹਣਾ ਜੀ। ਇਹ ਗੋਲਾਈਆਂ ਚੈੱਕ ਕਰੋ, ਬਹੁਤ ਹੀ ਘੈਂਟ ਹਵੇਲੀ ਟਾਈਪ ਬਣਾਈਆਂ ਹੋਈਆਂ ਨੇ। ਮਿਸਤਰੀ ਨੇ ਬਾ ਕਮਾਲ ਹੀ ਕੰਮ ਕੀਤਾ ਜੀ। ਠੀਕ ਹੈ ਜੀ। ਤੇ ਉਧਰ ਆਪਾਂ ਹੁਣ ਪਾਵਾਂਗੇ ਕੰਕਰੀਟ, ਤੇ ਤੁਹਾਨੂੰ ਅੰਦਰ ਤੋਂ ਵੀ ਦਿਖਾ ਦਈਏ ਜੀ। ਇਹ ਖੜਾ ਜੀ ਆਪਣਾ ਮਿਸਤਰੀ ਗੱਗੂ ਜੀ। ਗੱਗੂ ਬਾਈ, ਤਾਂ ਦਾ ਮੂੰਹ ਅਗਲਾ ਲਾਈਵ ਹੋ ਰਿਹਾ ਆਪਾਂ। ਇਹ ਆਪਣਾ ਗੱਗੂ ਮਿਸਤਰੀ ਹੈ ਜੀ। ਇੱਥੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਜਿਹੜੀ ਕਿਚਨ ਚੋਂ ਬਾਹਰ ਕੱਢਿਆ ਸੀਗਾ ਆਪਣੇ ਪਾਈਪ, ਆਹ ਪਾਈਪ ਆ, ਸਿਰਫ ਇੰਨਾ ਟੋਟਾ ਹੀ ਗਿਆ ਜੀ ਬਾਹਰ। ਇਹ ਸਾਹਮਣੇ ਸਿੰਕ ਸੀ ਆਪਣਾ ਜੀ। ਇਹ ਦੋ ਪੁਆਇੰਟ ਆ ਗਏ ਆਪਣੇ ਮਿਕਸਚਰ ਦੇ, ਵਾਲ ਮਿਕਸਚਰ ਲੱਗਣਾ ਜਿਹੜਾ। ਇੱਥੇ ਆਪਣਾ ਓਵਰਫਲੋ ਆ ਗਿਆ ਜੀ, ਉੱਪਰ ਲੋ ਛੱਡੀ ਪਈ ਆ। ਉਹਦੇ ਸਾਹਮਣੇ ਇੱਕ ਤਾਂ ਆਪਣੀ ਜਾਲੀ ਆ ਤੇ ਇੱਕ ਆਪਣੀ ਸਿੰਕ ਦੀ ਜਾਲੀ ਆ। ਇਹ ਆਪਣਾ ਵਗ ਗਿਆ ਜੀ ਉੱਧਰ, ਜਿਹੜਾ ਤੁਹਾਨੂੰ ਕਿਹਾ ਸੀ ਬਾਈ ਟੀ ਲਾ ਕੇ ਜੋੜਿਆ ਪੰਤਾਲਾ। ਇਹ ਸਾਹਮਣੇ ਬਿਲਕੁਲ ਹੌਦੀ ਹੈ ਇਹਦੇ। ਤੇ ਇੱਕ ਪਾਈਪ ਗਿਆ ਸੀ ਆਪਣਾ ਜੀ, ਇਹ ਬਾਥਰੂਮ ਦਾ ਪਾਈਪ ਆ ਜੀ। ਇਹਦੇ ਬਾਹਰੇ ਵਾਸ਼ ਬੇਸਨ ਲੱਗਣਾ ਔਰ ਅੰਦਰ ਲੱਗਣੀ ਹੈ ਜੀ ਇੱਥੇ ਜਾਲੀ।
ਇਹ ਸ਼ਾਵਰ ਆ ਜੀ ਉੱਪਰ, ਇਹਦੇ ਪਾਣੀ ਦੀ ਸਾਰੀ ਜਾਲੀ ਉੱਥੋਂ ਦੇ ਕੇ ਇਹ ਬਾਹਰ ਵਗ ਗਿਆ ਜੀ ਆਪਣਾ। ਇਹ ਵੀ ਹੌਦੀ 'ਚ ਸੀਟ ਵਗੈਰਾ ਇੱਥੇ ਕੋਈ ਹੈ ਨਹੀਂ ਸੀ, ਇਕੱਲੇ ਪਾਣੀ ਪਾਣੀ ਦੇ ਸੀਗਾ ਜੀ। ਤੁਹਾਨੂੰ ਆਪਣੇ ਵੀਡੀਓ ਕਿਵੇਂ ਲੱਗਦੀਆਂ ਨੇ ਜੀ, ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਜਿੱਥੇ ਵੀ ਨਵਾਂ ਕੰਮ ਕਰਦੇ ਹਾਂ ਕੋਈ ਵੀ, ਉਹਦੇ ਬਾਰੇ ਬਲੌਗ ਜ਼ਰੂਰ ਪਾਇਆ ਕਰਾਂਗੇ। ਇੱਕ ਆਹ ਯੰਤਰ ਪਿਆ ਜੀ ਆਪਣੇ ਲਵੇ, ਇਹਦੇ ਬਾਰੇ ਤੁਹਾਨੂੰ ਕੱਲ੍ਹ ਨੂੰ ਸਪੈਸ਼ਲ ਵੀਡੀਓ ਬਣਾ ਕੇ ਪਾਵਾਂਗੇ ਜੀ। ਇਹ ਤੋਂ ਆਪਾਂ ਪ੍ਰੈਸ਼ਰ ਪੰਪ ਦਾ ਕੰਮ ਕਿਵੇਂ ਲੈ ਸਕਦੇ ਹਾਂ। ਬਹੁਤ ਦੇਖਣ ਨੂੰ ਬਹੁਤ ਹੀ ਛੋਟਾ ਜਿਹਾ ਜੁਗਾੜ ਲੱਗਦਾ ਇਹ, ਪਰ ਇਹ ਕੰਮ ਇਹ ਬਹੁਤ ਅੜੇ ਤੋਂ ਅੜੇ ਕੱਢਦਾ ਜੀ।
ਬਹੁਤ ਅੱਡੇ ਕੰਮੇ ਕੱਢਦਾ।
ਇੱਦਾਂ ਹੀ ਇਹ ਜੀ ਆਪਣਾ ਕਿਚਨ 'ਚ ਇੱਥੋਂ ਪਾਵਾਂਗੇ ਜੀ ਆਪਾਂ ਬਾਹਰ ਪਾਈਪ, ਉੱਥੇ ਖੱਡਾ ਮਾਰਿਆ ਪਿਆ ਤੇ ਟੀ ਲਾ ਚੁੱਕੇ ਆਪਾਂ ਜੀ ਉੱਥੇ। ਇਹਦਾ ਅੰਦਰਲੀ ਪਟਾਈ ਰਹਿੰਦੀ ਆ। ਇੱਥੇ ਆਪਣਾ ਓਵਰਫਲੋ ਆ ਗਿਆ ਜੀ, ਉੱਦਾਂ ਹੀ ਸੇਮ ਉਰੇ ਕਿਚਨ ਆ ਗਈ। ਤੇ ਇੱਧਰ ਵੀ ਬਾਥਰੂਮ 'ਚ ਖੱਡਾ ਮਾਰਿਆ ਪਿਆ, ਬਾਹਰੇ ਉੱਥੇ ਟੀ ਲੱਗੀ ਆ, ਉਹ 'ਚੋਂ ਪਾਈਪ ਦੇ ਕੇ ਇੱਕ ਜਾਲੀ ਉਰੇ ਦੇ ਕੇ ਆਪਾਂ ਸਾਰੀ ਉੱਧਰੋਂ ਹੁਣ ਬਾਹਰੇ ਕੰਕਰੀਟ ਦੀ ਤਿਆਰੀ ਆ ਤੇ ਪਾਉਣੇ ਆ ਕੰਕਰੀਟ। ਆ ਜਾਓ ਮਿਸਤਰੀ ਜੀ, ਬਾਹਰੇ ਪਾਈਏ ਕੰਕਰੀਟ। ਆਪਾਂ ਤੁਹਾਨੂੰ ਆਪਣੀ ਅੱਜ ਟੀਮ ਨਾਲ ਵੀ ਮਿਲਾ ਦਈਏ ਜੀ। ਅੱਜ ਇਹ ਆਪਣਾ ਮਿਸਤਰੀ ਇਕਬਾਲ ਸਿੰਘ ਆ ਜੀ ਜਖੇਪਲ ਤੋਂ, ਇਹ ਆਪਣਾ ਮਿਸਤਰੀ ਗੱਗੂ ਜੀ ਬਸਵਾਣਾ ਤੋਂ, ਆਪਣੇ ਮਿਸਤਰੀ ਬਣਜਾਰਾ ਜੀ ਘਾਸੀ ਵਾਲਾ। ਉਸਤਾਦ ਜੀ ਆਪਣੇ ਗਏ ਹੋਏ ਨੇ ਅੱਜ ਕੰਮ ਤੇ, ਹੈ ਨਹੀਂ ਗੇ, ਹੁਣੀ ਗਏ ਨੇ। ਤੇ ਆਪਣੇ ਦੋ ਮਗਰ ਜੂਨੀਅਰ ਮਿਸਤਰੀ ਫਿਰਦੇ ਨੇ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਜੀ ਆਪਣੇ ਜੂਨੀਅਰ ਮਿਸਤਰੀ।
ਸਰਪੰਚ
ਆ ਸੀਗਾ ਜੀ ਤਾਰੀ ਘਾਸੀਵਾਲ, ਉਹ ਆ ਜੀ ਆਪਣਾ ਜੱਸ ਜਖੇਪਲ। ਆਪਣੀ 6 ਬੰਦਿਆਂ ਦੀ ਟੀਮ ਆ ਜੀ। ਇਹ ਕੰਮ ਆਪਣੇ ਅੱਜ ਹੀ ਤਿਆਰ ਕਰਕੇ ਅੱਜ ਸ਼ਾਮ ਤੱਕ ਨਿਬੇੜ ਦੇਣਾ ਜੀ। ਬਸ ਹੁਣ ਕੰਕਰੀਟ ਦੀ ਕਮੀ ਆ।
ਹੁਣ ਤੁਹਾਨੂੰ ਗੱਲ ਕਰਦਾ ਆਪਾਂ ਬਹੁਤ ਸਿਰੇ।
ਇੱਟਾਂ ਲਾ ਦਿਓ ਜੀ ਮਿਸਤਰੀ ਜੀ।
ਇਹ ਦੇਖੋ ਜੀ, ਲੋਕੇਸ਼ਨ ਬਹੁਤ ਘੈਂਟ ਹੈ।
ਬਾਕੀ ਤੁਸੀਂ ਲੋਕੇਸ਼ਨ ਵਿਊ ਦੇਖ ਸਕਦੇ ਹੋ ਸਾਈਡਾਂ ਤੇ, ਬਹੁਤ ਘੈਂਟ ਹੀ ਲੱਗਦਾ ਜੀ, ਸਿਰੇ ਹੀ ਕੰਮ ਹੋਇਆ ਪਿਆ।
ਉੱਪਰੋਂ ਕੱਦੂ।
ਇਧਰੋਂ ਸਾਹਮਣੇ ਸੜਕ ਤੇ ਬੈਕ ਸਾਈਡ ਤੋਂ ਖੇਤ, ਉਹ ਸਫੈਦਿਆਂ ਵਾਲੀ ਜਿਹੜੀ ਦੀਂਹਦੀ ਆ ਨਾ ਲਾਈਨ ਜੀ, ਬਸ ਸਿਰੇ ਹੀ ਕੰਮ ਹੋਇਆ ਪਿਆ ਉਹਦੇ ਨਾਲ, ਪਟੜੀ ਪਟੜੀ ਨਾਲੀ ਦੀ ਪਟੜੀ ਆ ਉਹ, ਬਹੁਤ ਘੈਂਟ ਕੰਮ ਹੋਇਆ ਪਿਆ। ਇਹ ਆਪਣੇ ਜੀ ਜਿੰਨਾਂ ਦੇ ਆਪਾਂ ਕੰਮ ਕਰ ਰਹੇ ਹਾਂ ਜੀ, ਉਹ ਨੇ ਬਾਈ ਘਾਸੀਵਾਲ ਤੋਂ। ਤੇ ਇਧਰੋਂ ਲਾਤੀ ਰੋਕ, ਜੱਸ ਕਰ ਲੈ ਨਰਮ ਬਜਰੀ ਬਈ। ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ ਦੇਖਣ ਵਾਲਿਆਂ ਦਾ। ਤੇ ਇਦਾਂ ਹੀ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਿਹਾ ਕਰੋ ਵੀਡੀਓ ਤੇ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਅਗਲੇ ਕੰਮ ਤੇ ਲਾਈਵ ਹੋਵਾਂਗੇ ਜੀ। ਧੰਨਵਾਦ।
ਲਾਈਵ ਹੋ ਰਿਹਾ ਸੀ ਹੁਣ। ਹੋਰ ਐਂਡੂ ਮੈਂ ਲਾਈਵ ਹੁੰਦਾ, ਲਾਈਵ ਹੀ ਹੋਵੇ।
ਭੈਣ ਦਾ ਯਾਰ ਉਹ ਤਾਂ ਕੱਟ ਤਾਂ ਦੇਣ ਦੇ ਲਾਈਵ।
ਕੀ ਹੁੰਦੀਆਂ ਨੇ।